ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਉੱਤਮ ਭਾਜੀ ਉਹਨਾਂ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਇੱਕ ਆ ਗੱਭਣ ਮੱਝ ਤੁਹਾਨੂੰ ਵਿਖਾਵਾਂਗੇ ਤੇ ਇੱਕ ਸੂਈ ਗਾਂ ਤੁਹਾਨੂੰ ਵਿਖਾਉਣੀ ਆ ਤੇ ਆਹ ਦੋ ਗਾਵਾਂ ਬੱਚੇ ਤੋਂ ਬਿਨਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹਾਂਜੀ ਹਾਂਜੀ, ਹੋਰ ਸੁਣਾਓ?
ਤੇ ਹੁਣ ਆਹ ਵਾਲੇ ਸਾਲ ਦੀ ਆਪਣੀ ਆਖਰੀ ਵੀਡੀਓ ਵਾ ਅੱਜ। ਤੇ
ਮੈਂ ਤਾਂ ਅੱਜ ਤੋਂ ਦੋ ਤਿੰਨ ਵੀਡੀਓ ਤੁਸੀਂ ਪਹਿਲਾਂ ਹੀ ਪਾਤੀਆਂ, ਮੈਂ ਸਮਝਿਆ ਰੇ ਗਾਂਹ ਮੇਲ ਹੋਣੇ ਕਿ ਨਹੀਂ ਹੋਣੇ, ਫਿਰ ਵੀ ਪੈ ਗਈਆਂ।
ਠੀਕ ਆ,
ਪਰ ਚਲੋ ਹੁਣ ਇਸ ਸਾਲ ਨੂੰ 2023 ਨੂੰ ਅਲਵਿਦਾ ਤੇ ਆਉਣ ਵਾਲੇ 2024 ਨੂੰ ਸਾਰਿਆਂ ਨੂੰ ਮੁਬਾਰਕਾਂ ਨਵੇਂ ਸਾਲ ਦੀਆਂ ਤੇ ਨਾਲ ਹੀ ਤੁਹਾਨੂੰ ਜੀ। ਤੇ ਨਾਲੇ ਸਾਰਿਆਂ ਕੋਲੋਂ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ 2023 ਦੇ ਵਿੱਚ ਤੁਹਾਡੀ ਵੀਡੀਓ ਨੇ ਜਿੰਨਾ ਮਾਲ ਖਰੀਦਿਆ ਸਾਡੇ ਕੋਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਹਾਂਜੀ
ਪਰ ਤੁਹਾਡੇ ਚੈਨਲ ਰਾਹੀਂ ਜੇ ਕਿਸੇ ਨੂੰ ਸਾਡੀ ਵੀਡੀਓ ਦੇ ਵਿੱਚ ਵੱਧ ਘੱਟ ਬੋਲਿਆ ਗਿਆ ਹੋਏ, ਉਹਦੀ ਵੀ ਹੱਥ ਜੋੜ ਕੇ ਮਾਫੀ ਚਾਹੁੰਦੇ ਆ, ਕਿਉਂਕਿ ਕਿਸੇ ਮੌਕਿਆਂ ਕੋਈ ਲਫ਼ਜ਼ ਮੂੰਹ 'ਚ ਇਹੋ ਜਿਹਾ ਨਿਕਲ ਜਾਂਦਾ ਵੀ ਕਿਸੇ ਨੂੰ ਹੱਸਦਾ ਠੇਸ ਵੀ ਪਹੁੰਚੀ ਹੋਏ ਸਾਡੇ ਤੋਂ, ਹਨਾ, ਗਲਤੀਆਂ ਹੋ ਜਾਂਦੀਆਂ, ਇਨਸਾਨ ਜਿਹੜਾ ਗਲਤੀਆਂ ਦਾ ਪੁਤਲਾ ਆ, ਪਰ ਫਿਰ ਵੀ ਮਾਫੀ ਚਾਹੁੰਦੇ ਆ ਤੇ ਆਉਣ ਵਾਲੇ ਸਾਲ 'ਚ ਸੋਚਦੇ ਆ ਵੀ ਕਿਸੇ ਗਲਤੀ ਇਹੋ ਜਿਹੀ ਨਾ ਹੋਏ ਤੇ ਸਾਡਾ ਵਧੀਆ ਜਿਹੜਾ ਸਾਲ ਲੰਘੇ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਪਿਛਲਾ ਸਾਲ ਲੰਘਿਆ।
ਠੀਕ ਹੈ। ਹਾਂਜੀ, ਕਈ ਵਾਰੀ ਕਈ ਗਲਤੀਆਂ ਹੋ ਜਾਂਦੀਆਂ ਵਾ। ਹਾਂਜੀ ਹਾਂਜੀ, ਠੀਕ ਹੈ।
ਹਾਂਜੀ,
ਬਾਕੀ ਸੁੱਕੀਆਂ ਸੁੱਕੀਆਂ ਨਾ ਮੁਬਾਰਕਾਂ ਦੇਈ ਜਾਈਏ, ਕੁਛ ਮੁੱਲ ਵੀ ਜਾਇਜ਼ ਕਰੀਏ ਅੱਜ।
ਐਰਕੀ ਜਿਹੜਾ ਨਾ, ਐਰਕੀ ਮੁਬਾਰਕਾਂ ਸੁੱਕੀਆਂ ਨਹੀਂ ਜੀ। ਅੱਜ ਜਿਹੜੇ ਪਸ਼ੂ ਆਪਣੇ ਕੋਲ ਨਾ ਚਾਰ, ਉਹ ਮੁਬਾਰਕਾਂ ਸਮਝ ਵੀ ਅੱਜ ਗਿਫਟ ਹੀ ਨੇ ਸਾਰੇ, ਗਿਫਟ ਦੇ ਤੌਰ ਤੇ ਹੀ ਜਾਣੇ ਅੱਜ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਕੋਈ ਇੰਨੇ ਭਾਰੇ ਮੁੱਲ ਵਾਲੇ ਜਿਹੜਾ ਆਮ ਕਿਸਾਨ ਵੀ ਖਰੀਦ ਸਕਦਾ ਉਹਨਾਂ ਨੂੰ।
ਚਲੋ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਆਪਣਾ ਉੱਤਮ ਸਿੰਘ ਜੀ, ਸਨ ਆਫ ਗੁਰਦੇਵ ਸਿੰਘ ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ ਹਾਂਜੀ, ਠੀਕ ਹੈ ਜੀ,
ਫੋਨ ਨੰਬਰ 98554 76701, ਦੂਜਾ ਨੰਬਰ 98142 56054 ਜੀ।
ਠੀਕ ਹੈ ਜੀ।
ਹਾਂਜੀ
ਤੇ ਚਲੋ ਸ਼ੁਰੂਆਤ ਫਿਰ ਆਪਾਂ ਜਿਹੜੀ ਪਹਿਲੇ ਨੰਬਰ ਤੇ ਮੱਝ ਆ, ਇਹਦੇ ਤੋਂ ਹੀ ਆਪਾਂ ਕਰਨੀ ਆ।
ਹਾਂਜੀ, ਇੱਥੋਂ ਕਰਦਾ ਜੀ।
ਪੂਰੀ ਰਾਜੀ ਮੱਝ ਆ, ਚੰਗੀ ਸਾਂਭੀ ਸੁੰਭੀ ਆ, ਪੂਰੀ ਪਲੀ ਆ ਜਿਹੜੀ। ਦੱਸੀਏ ਵੀਰ ਜੀ ਇਹਦੇ ਬਾਰੇ ਆਪਾਂ।
ਹਾਂਜੀ ਵੀਰ ਜੀ, ਇਹ ਦੂਜਾ ਸੂਆ ਝੋਟੀ ਦਾ ਜੇ ਤੇ ਸਿਰ ਥੋੜਾ ਜਿਹਾ ਖੁੱਲਾ ਜੇ ਤੇ ਸੂਣ ਚ ਜੇ ਕੋਈ ਟਾਈਮ ਤੁਹਾਨੂੰ ਪਤਾ ਵੀ ਕੋਈ 10 ਦਿਨ 12 ਦਿਨ ਖੜ ਸਕਦੀ ਆ।
ਹਾਂਜੀ
ਚੰਗੀ ਬਣੇਗੀ, ਤਿਆਰ ਹੋਏਗੀ ਥੱਲਿਓਂ, ਕਿਉਂਕਿ ਇਹ ਟਾਈਮ ਲੈਣਾ ਥੋੜਾ ਜਿਹਾ ਝੋਟੀ ਨੇ।
ਹਾਂਜੀ ਹਾਂਜੀ, ਚੰਗੀ ਤਿਆਰ ਹੋ ਗਈ ਥੱਲੇ ਹਨਾ। ਹਾਂਜੀ, ਠੀਕ ਹੈ ਜੀ।
ਬਾਕੀ ਪਲੀ ਜਿਹੜੀ ਆ ਲਹੂ ਜੇ ਆ। ਤੇ ਚਲੋ ਜੇ ਕਿਸੇ ਵੀਰ ਨੇ ਖੜ ਕੇ 4 ਦਿਨ ਸਾਂਭਣੀ ਵੀ, ਉਸ ਹਿਸਾਬ ਨਾਲ ਸਾਂਭ ਛੱਡ ਕੇ ਅਸੀਂ ਦਾਂਗੇ, ਇਹਦਾ ਰੇਟ ਕਰਾਂਗੇ ਜਿੱਦਾਂ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੇਖੋ ਜਿੱਦਾਂ ਲਹੂ ਚ ਆ ਝੋਟੀ ਹੈ, ਦੁੱਧ 12-13 ਲੀਟਰ ਭਰੇਗੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਲਿਆ ਖੋਲੋ ਫਿਰ ਤੋੜ ਦਈਏ। ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ ਇੱਕ ਦੀ। ਬਾਕੀ ਚੰਗੀ ਤਿਆਰ ਹੋਣੀ ਹੈ ਥੱਲਿਓਂ, ਤੇ ਉਸ ਤਰ੍ਹਾਂ ਵੀ ਬੋਡੀ weight ਜਿਹੜਾ, ਬੋਡੀ ਸਟਰਕਚਰ ਜਿਹੜਾ ਇਹਦਾ ਚੰਗਾ।
ਤੇ ਕੀ ਵੀਰ ਜੀ ਫਿਰ ਮੁੱਲ ਰੱਖੀਏ ਆਪਾਂ?
ਮੁੱਲ ਵੀਰ ਜੀ ਵੇਖੋ, ਜਿੱਦਾਂ ਦੀ ਝੋਟੀ ਪਲੀ ਜੁੜੀ ਆ, ਜਦੋਂ ਤਿਆਰ ਚੰਗੀ ਫਸੀ ਝੋਟੀ, ਝੋਟੀ 70 75 ਦਾ ਪੱਖ ਰੱਖਦੀ ਹੈ ਵਿਕਣ ਦਾ।
ਹਾਂਜੀ। ਹਾਂਜੀ।
ਪਰ ਨਹੀਂ, ਇਹ ਸਾਂਭ ਹੈਗੀ, ਦੱਸਦੇ ਨੇ ਉਹ ਸਾਂਭ ਨਾਲ ਛੱਡ ਕੇ ਦਾਂਗੇ।
ਠੀਕ ਆ।
ਅਸੀਂ 65 ਨਹੀਂ ਕਰਨਾ ਮੁੱਲ, 62 ਨਹੀਂ ਕਰਨਾ, 60,000 ਦੀ ਝੋਟੀ ਦੇ ਦਾਂਗੇ।
ਅੱਛਾ, 60,000 ਦੀ ਦੇ ਦੋਗੇ?
ਹਾਂਜੀ ਹਾਂਜੀ।
ਮੌਕੇ ਤੇ ਛੋਟ ਛਾਟ ਹੋਰ ਕਰ ਦੋਗੇ ਕਿ?
ਮੌਕੇ ਤੇ ਚਲੋ ਤੁਸੀਂ ਕਹਿਣ ਦੇ ਵੀ ਨਵੇਂ ਸਾਲ ਦੀਆਂ ਸੁੱਕੀਆਂ ਮੁਬਾਰਕਾਂ ਨਾ ਦਈਏ, 2000 ਦੀ ਸਮਝ ਲਓ ਮੁਬਾਰਕ ਹੀ ਆ, 58,000 ਦੀ ਦੇ ਦਾਂਗੇ ਜੀ।
ਅੱਛਾ। ਅੱਛਾ, ਇਹ 58,000 ਦੀ ਦੇ।
58,000 ਦੀ, 2000 ਨਵੇਂ ਸਾਲ ਦੇ ਛੋੜ ਹੀ ਸਮਝ ਲਓ ਅੱਜ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਸੂਈ ਗਾਂ ਆ ਗਈ ਹਨਾ ਆਪਣੀ?
ਆਹ ਸੂਈ ਬੈਠ ਜੀ। ਹਾਂਜੀ ਹਾਂਜੀ।
ਤੇ ਆ ਥਣ ਦੇਖ ਸਕਦੇ ਜੀ ਇਹਦੇ ਲਾਗੇ ਤੋਂ। ਦੱਸੀਏ ਇਹਦਾ ਕਿੰਨਵਾਂ ਸੂਆ ਜੇ?
ਵੀਰ ਜੀ ਸੂਆ ਦਾ ਦੂਜਾ ਜੇ, ਥੋੜਾ ਜਿਹਾ ਲਿੱਸਾ ਪਾਉਂਦੇ ਕਿਉਂਕਿ ਇਹਨੇ ਸਾਂਭ ਥੋੜੀ ਘੱਟ ਕੀਤੀ ਆ। ਵੇਖੋ ਚਾਰੂ ਬਹੁਤ ਆ।
ਠੀਕ ਆ।
ਹਾਂਜੀ ਹਾਂਜੀ। ਤੇ ਐ ਟਾਈਮ ਜਿਹੜਾ ਦੁੱਧ ਤਿਆਰ ਇਸ ਲਈ 8 ਲੀਟਰ ਹੈਗਾ ਜੇ, ਵੱਛਾ ਮਗਰ ਜੇ, ਸੂਈ ਨੂੰ ਕੋਈ 10 ਤੋਂ 12 ਦਿਨ ਹੋ ਗਏ ਹੋਣੇ ਆ।
ਤੇ ਕਿੰਨਾ ਕੁ ਚਵਾਈ ਜਾਊ ਦੁੱਧ?
ਚਵਾਈ ਵੇਖੋ ਜਿੱਦਾਂ ਚਾਰੂ ਚੂਰੂ ਵੰਡ ਨੂੰ ਚੰਗੀ ਪੈਂਦੀ ਹੈ, ਦੁੱਧ 10-12 ਲੀਟਰ ਭਰੀ ਜਾਣਾ ਇਹਨੇ।
ਜਾਂ ਫਿਰ ਤੋਰ ਦਈਏ। 10 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਇਹ ਠੰਡ ਠੁੰਡਿਆ ਨਵਾਤੀ ਆ, ਲੂੰ ਕੰਡੇ ਖੜੇ ਹੋਏ ਡੰਗਰਾਂ ਦੇ।
ਠੀਕ ਆ।
ਹਾਂਜੀ। ਆ
ਬਾਕੀ ਮੌਸਮ ਹੁਣ ਜਿਹੜਾ ਕਾਫੀ ਠੰਡਾ ਚੱਲਣ ਦਿਆ ਵਾ। ਤੇ ਕੀ ਵੀਰ ਜੀ ਫਿਰ ਮੁੱਲ ਰੱਖ ਦਈਏ ਤਾਂ ਆਪਾਂ?
ਮੁੱਲ ਵੀਰ ਜੀ ਵੇਖੋ, ਬੂਥੀ ਬਾਥੀ ਚੰਗੀ ਆ ਵੱਛੇ ਦੀ, ਜਰਸੀ ਕ੍ਰਾਸ ਤੇ ਆਉਂਦੀ ਆ।
ਹਾਂਜੀ।
ਤੇ ਮੁੱਲ ਕਰਾਉਣ ਨੂੰ ਭਾਵੇਂ ਇਹਦਾ ਵੀ 28 ਕਰਾ ਲਓ, 25 ਕਰਾ ਲਓ, 22,000 ਦੀ ਦੇ ਦਾਂਗੇ।
ਅੱਛਾ, 22,000 ਦੀ।
ਹਾਂਜੀ ਹਾਂਜੀ।
ਥੋੜੀ ਬਹੁਤੀ ਕਸਰ ਹੋਰ ਕੱਢ ਦਈਏ ਤੇ
ਚੱਲਣ ਦੇ ਦੇ ਨਵੇਂ ਸਾਲ ਦਾ 2000 ਛੋੜ ਚੱਲਣ ਦੇ ਆਫਰ, 20 ਦੀ ਦੇ ਦੇਣੇ।
20 ਦੀ। ਠੀਕ ਆ।
ਬਾਕੀ ਵੀਰ ਕੋਈ ਫੋਨ ਲਾਏ ਹੋਰ ਵੀ ਜਿੰਨਾ ਹੋ ਸਕੇ ਕਰਾਂਗੇ ਮਾਣ ਧੰਨ ਕਿਸੇ ਦਾ।
ਤੇ ਕਈ ਵੀਰ 20 ਵੀ ਨਹੀਂ ਖਰਚ ਸਕਦੇ ਤੇ ਪਰ ਗਾਂ ਲੈਣੀ ਡੱਬੀ,
ਡੱਬੀ ਕੋਈ ਨਹੀਂ, ਉਹ ਵੀ ਦੇ ਦਾਂ ਡੱਬੀ ਪਿਓਰ ਸ਼ੈੱਡ ਵਾਲੀ ਐ ਚਾਬਲ, ਉਹ ਵੀ ਕਰ ਦਾਂਗੇ ਪੂਰਾ ਸ਼ੌਂਕ ਜੀ।
ਉਹ ਵੀ ਸ਼ੌਂਕ ਪੂਰਾ ਕਰ ਦੇਣਾ। ਅੱਛਾ।
ਉਹ ਵੱਛੀ ਦਾ ਸ਼ੌਂਕ ਹੈ ਵੀ ਉਹਦੇ ਨਾਲ ਦਾ ਜਵਾਗੜਾ ਅੱਜ ਕੱਲ੍ਹ ਸ਼ੈੱਡ ਚੋਂ ਲਿਆਉਂਦੇ ਆ ਲੋਕੀ, ਸਾਡੇ ਪਿੰਡ ਹੀ ਆ।
ਅੱਛਾ।
15 ਦਿਨਾਂ ਦੀ ਵੱਛੀ ਆ ਤੋਂ 15,000 ਰੁਪਏ ਦੀ ਲਿਆ।
ਅੱਛਾ,
ਵੀ ਵੱਡੀ ਗਾਂ ਨਹੀਂ ਲੈ ਸਕਦਾ, ਵੀ ਵੱਛੀ ਲਾ ਸਮਝੋ ਵੀ ਵੱਛੀ ਤੋਂ ਵੀ ਅਸੀਂ ਸਸਤੀ ਦਾਂਗੇ ਅੱਜ ਵੈੜ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਹੁਣ ਇੱਕ ਆਹ ਕਾਫੀ ਖੂਬਸੂਰਤ ਵੈੜ ਆ, ਚੰਗੇ ਕੱਦ ਕਾਠ ਵਾਲੀ ਆ। ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦੀ, ਥੋੜਾ ਡਰਦੀ ਡਰਦੀ ਜੀ ਆ ਸਾਨੂੰ।
ਡਰਦੀ ਆ, ਕੋਈ ਗੱਲ ਨਹੀਂ, ਤਾਂ ਠੰਡੀ ਧੀਰੀ ਆ, ਕੋਈ ਰੱਸੀ ਦੀ ਲੋੜ ਨਹੀਂ, ਇਦਾਂ ਹੀ।
ਹਾਂ, ਦੇਖ ਸਕਦੇ। ਦੱਸੀਏ ਵੀਰ ਜੀ ਕਿੰਨਾ ਚ ਦੁੱਧ ਇਹਦੇ ਕੋਲ?
ਵੀਰ ਜੀ ਦੁੱਧ ਇਹਦੇ ਕੋਲ ਜਿਹੜਾ ਇਸ ਟਾਈਮ ਆ ਉਹ ਕੋਈ 5 ਲੀਟਰ ਜੇ, ਤੇ ਇਹਨੂੰ ਬਣੀ ਨੂੰ ਕੋਈ 20-25 ਦਿਨ ਹੋ ਗਏ ਆ।
ਅੱਛਾ। ਕੱਦ ਕਾਠ ਤੇ ਪੂਰਾ ਸੋਹਣਾ।
ਕੱਦ ਕਾਠ ਪੂਰੀ ਵੈੜ ਆ, ਜਿੱਦਣ ਕਿਤੇ ਮੰਨ ਲਓ ਵੀ ਆ ਤਾਂ ਤੇ ਬਣ ਗਈ ਤਾਂ 30 ਲੀਟਰ ਦੀ ਮਾਲਕ ਵੈੜ ਆ।
ਠੀਕ ਆ।
ਹਾਂਜੀ ਹਾਂਜੀ। ਪਰ ਅੱਜ ਅਸੀਂ ਤੋਕੜਾਂ ਦੇ ਭਾਈ ਦੇਣੀ ਜਦੋਂ ਆਫਰ ਹੀ ਗਿਫਟ ਹੀ ਚੱਲਣੇ ਸਾਰੇ।
ਫਿਰ ਤੇ ਲਿਆ ਫਿਰ ਤੋਰ ਦਿਓ ਇਹਨੂੰ।
ਹਾਂਜੀ, ਆਹ ਖੋਲ ਕੇ ਵਿਖਾਉਂਦੇ ਆ ਪਹਿਲਾਂ।
ਚੰਗੇ ਵੱਡੇ ਕੱਦ ਕਾਠ ਵਾਲੀ ਆ, ਚੰਗੇ ਰਿਕਾਰਡ ਵਾਲੀ ਆ। ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ ਵਾ, ਬਾਕੀ ਥੱਲੇ ਵੀ ਝਾਲਰ ਚੰਗੀ ਹੈ ਨੇ। ਹੁਣ 5 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ। ਬਾਕੀ ਬੇਨਤੀ ਸਾਡੀ ਇਹੀ ਹੁੰਦੀ ਆ ਹਰ ਵੀਡੀਓ 'ਚ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ, ਆਪਣੀ ਚਵਾਈ ਜ਼ਰੂਰ ਕਰਕੇ ਖੜਿਆ ਕਰੋ। ਤੇ ਕੀ ਰੱਖੀਏ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਵੀਰ ਜੀ ਮੁੱਲ ਕਰਾਉਣ ਨੂੰ ਭਾਵੇਂ ਇਹਦਾ ਵੀ 15 ਕਰਾ ਲਓ, ਤੁਹਾਨੂੰ ਦੱਸਿਆ ਵੀ ਨਾਲ ਦੀਆਂ ਵੱਛੀਆਂ 15 ਦਿਨਾਂ ਦੀਆਂ 15-15 ਹਜ਼ਾਰ ਦੀਆਂ ਆਈਆਂ, ਪਰ ਆਪਾਂ ਨਵਾਂ ਸਾਲ ਆ 12,000 ਦੀ ਦੇ ਦਾਂਗੇ,
ਹਾਂਜੀ, ਕਰ ਦਈਏ ਕੁਛ ਹੋਰ?
2000 ਹੀ ਹੋਰ ਛੱਡ ਦਾਂਗੇ, 10,000 ਦੀ ਛੱਡ ਦਾਂਗੇ, 10,000।
10,000 ਦੀ ਹੋਰ ਕਰ ਦੋਗੇ ਮੌਕੇ ਤੇ?
ਕੋਈ ਨਹੀਂ ਵੀਰ ਕੋਈ ਫੋਨ ਲਾਏ ਮੌਕੇ ਤੇ ਜਿੰਨਾ ਉਸੇ ਮਾਤਾ ਨਾ ਨਾ ਕੋਈ ਗੱਲ ਨਹੀਂ ਕਰ ਦਾਂਗੇ ਵੀਰ ਕੋਈ ਫੋਨ ਲਾ, ਨਾ ਨਹੀਂ ਕਰਨੀ ਕਿਸੇ ਨੂੰ, ਮੋੜਨਾ ਨਹੀਂ ਕਿਸੇ ਨੂੰ ਵੀ, ਜਿਹਦਾ ਵੀ ਫੋਨ ਆ ਗਿਆ ਪਹਿਲਾਂ ਉਹਨੂੰ ਲਟਾ ਦੇਣਾ ਸਭ।
ਜੱਸ ਨੋ ਹੀ ਦੱਸੀ ਜਾਈਏ ਇਹਨਾਂ ਦੋਵਾਂ ਜੋੜੇ ਦਾ ਜੱਸ ਨੇ। ਅੱਛਾ ਅੱਛਾ, ਮੋੜਨਾ ਨਹੀਂ ਆ, ਠੀਕ ਹੈ ਜੀ। ਦੇ ਦੇਣੀ ਆ ਕਹਿੰਦੇ ਆ ਵੀ।
ਹਾਂਜੀ ਹਾਂਜੀ।
ਤੇ ਉਤਰਾ ਥਣ ਥਣ ਪੂਰੇ ਹੀ ਆ ਇਹਨਾਂ ਦੇ?
ਥਾਣ ਉਹਦੇ ਬਿਲਕੁਲ ਓਕੇ ਆ। ਆਹ ਜਿਹੜੀ ਵੈੜ ਵਿਖਾਉਣੀ ਆ, ਇਹ ਚੋਂ ਇੱਕ ਥਾਂ ਚੋਂ ਧਾਰਾਂ ਨਾਲ ਮਗਰਲੇ ਚੋਂ ਚੱਲਦਾ ਜ਼ਰੂਰ ਆ, ਪਰ ਧਾਰਾਂ ਘੱਟ ਨੇ, ਧਾਰਾਂ ਘੱਟ ਆ, ਜਿਹੜੀ ਚੀਜ਼ ਦੱਸ ਕੇ ਦਾਂਗੇ।
ਅੱਛਾ, ਧਾਰਾਂ ਘੱਟ ਆ
ਇਸ ਵੈੜ ਤੇ ਬਿਲਕੁਲ A1 ਆ।
ਇਹਦੇ, ਪੂਰੇ ਹੀ ਆ ਸਾਰੇ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਕਿੰਨਾ ਜੇ ਦੁੱਧ?
ਵੇਖੋ ਇਹਦੇ ਕੋਲ 7 ਲੀਟਰ ਦੇ ਕਰੀਬ ਜੇ, 6 ਹੋ ਜੇ 7 ਹੋ ਜੇ।
ਲਿਆ ਫਿਰ ਤੋਰ ਦੋ।
ਹਾਂਜੀ। ਤੇ ਮੂੰਹ ਦੀ ਅਜੇ 4 ਦੰਦ ਜੇ, ਛਿੱਗੀ ਲੱਗੀ ਆ, ਵੇਖੋ ਪਹਿਲਾ ਸੂਆ ਜੇ ਵੱਛੀ ਦਾ।
ਅੱਛਾ, ਕੱਦ ਕਾਠ ਤੇ ਇਹਦਾ ਪੂਰਾ ਉੱਚਾ ਜੀ। ਥੋੜਾ ਮੂੰਹ ਫੜਾਉਣ ਤੋਂ ਕਰਦੀ ਆ, ਦੇਖ ਸਕਦੇ ਜੇ।
ਆਹ ਵੇਖ ਸਾਈਡ ਦੀ ਕੰਨੀ ਖਲੋਤੀ ਆ।
ਛਿੱਗੀ ਲੱਗੀ, ਛਿੱਗੀ ਤਿਆਰ ਹੋਣ ਦੀ, ਮਤਲਬ 6 ਦੰਦ ਜੇ ਦਹੀਂ ਆ ਕਰਨਾ, ਇਹ ਬਰਾਬਰ ਨਹੀਂ ਕੀਤੇ ਇਹਨੇ ਪੂਰੇ 6 ਦੰਦ।
ਹਾਂਜੀ।
ਤੇ ਇਹਨੇ ਵੀ ਵੀਰ ਜੀ ਸੱਜਣ ਨੇ ਦੁੱਧ ਚੰਗਾ ਚਵਾਇਆ ਹੋਣਾ ਵਾ।
ਇਹ ਦੁੱਧ ਇਹ ਵੀ 32-33 ਲੀਟਰ ਦੀ ਮਾਲਕ ਦੇ ਦਾਰੀ।
ਇਹਦੇ ਕੋਲ ਦੁੱਧ ਜਿਹੜਾ 7 ਲੀਟਰ ਦੱਸਦੇ ਆ, ਬਾਕੀ ਅੱਗੇ ਆਪਣੀ ਚਵਾਈ ਕਰਕੇ ਖੜੋ। ਅਸੀਂ ਤਾਂ ਤੁਹਾਨੂੰ ਬੇਨਤੀ ਕਰ ਸਕਦੇ ਆ, ਬਾਕੀ ਅੱਗੇ ਆਪਣੀ ਚਵਾਈ ਜ਼ਰੂਰ ਕਰਕੇ ਖੜਿਆ ਕਰੋ। ਜੇ ਅਸੀਂ ਇੰਨੀ ਦੂਰੋਂ ਆ ਸਕਦੇ ਹਾਂ ਤੇ ਤੁਹਾਡਾ ਵੀ ਫਰਜ਼ ਬਣਦਾ ਹੈ ਆਪਣਾ ਆ ਕੇ ਵੇਖ ਚਾਖ ਕੇ ਖੜਨ ਦਾ। ਤੇ ਇਹਦਾ ਵੀਰ ਜੀ ਕੀ ਰੱਖ ਦਈਏ ਮੁੱਲ ਫਿਰ ਆਪਾਂ?
ਵੀਰ ਜੀ ਮੁੱਲ ਕਰਾਉਣ ਨੂੰ ਇਹਦਾ ਵੀ ਭਾਵੇਂ 20 ਕਰਾ ਲਓ, 25 ਕਰਾ ਲਓ, ਧਾਰਾਂ ਘੱਟ ਆ ਵੈੜ ਦੇ, 25,000 ਤੋਂ ਘੱਟ ਨਹੀਂ ਹੈਗੀ ਇਹ।
ਅੱਛਾ, ਠੀਕ ਹੈ।
10,000 ਦੀ ਦੇ ਦਾਂਗੇ, 10,000 ਦੀ ਦੇ ਦਾਂਗੇ, ਭਾਵੇਂ ਇਹ ਲਾ ਜੇ।
ਇਹ ਵੀ 10,000 ਦੀ, 10 ਦੀ ਭਾਵੇਂ ਕੋਈ ਆਹ ਲੈ ਜੇ, ਭਾਵੇਂ ਕੋਈ ਇਹ ਲੈ ਜੇ।
ਇਹ ਚੋਂ ਹੋਰ 2000 ਆਫ ਕਰ ਦਾਂਗੇ, 8000 ਦੀ ਦੇ ਦਾਂਗੇ, 8000 ਦੀ, 8000 ਚ ਦੇ ਦਾਂਗੇ।
ਅੱਛਾ, 8000, 7 ਲੀਟਰ ਵਾਲੀ 8000 ਦੀ। ਠੀਕ ਹੈ,
ਬਾਕੀ ਵੀਰ ਕੋਈ ਫੋਨ ਲਾਏ ਨਾ ਨਹੀਂ ਕਿਸੇ ਨੂੰ ਕਰਨੀ, ਨਵੇਂ ਸਾਲ 'ਚ ਗਿਫਟ ਹੀ ਦੇ ਦੇਣੇ ਆ ਸਾਰੇ ਸਮਝੋ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜੇ ਆਪਾਂ 7 ਲੀਟਰ ਵਾਲੀ 7000 ਦੀ ਕਰ ਦਈਏ ਤੇ?
ਇਹ ਤਾਂ ਫਿਰ 7 ਤੋਂ 7 ਹੀ ਹੋ ਜਾਣਾ। ਚਲੋ ਜੇ ਕਹਿ ਤਾ ਤੁਹਾਨੂੰ ਦੱਸਿਆ ਨਾ ਨਹੀਂ ਕਰਨੀ, ਦੇ ਦਾਂਗੇ ਵੀਰ ਜੀ, ਉਹ ਦੱਸੋ ਕੀ ਗੱਲ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਬਸ ਬਸ ਵੀਰ ਜੀ, ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਵੀਡੀਓ ਵੇਖਣ ਡੇ ਆ।
ਠੀਕ ਹੈ ਜੀ,
ਬਾਕੀ ਫੇਰ ਅਸੀਂ ਕਹਿੰਦੇ ਵੀ ਇਸ ਸਾਲ ਦੇ ਵਿੱਚ ਜੇ ਕੋਈ ਵਾਧ ਘੱਟ ਹੋਵੇ ਤਾਂ ਮਾਫੀ ਚਾਹੁੰਦੇ ਹਾਂ ਹਰ ਕਿਸੇ ਵੀਰ ਕੋਲ। ਤੇ ਆਉਣ ਵਾਲੇ ਸਾਲ 'ਚ ਅਸੀਂ ਸੋਚਦੇ ਹਾਂ ਵੀ ਸਾਡਾ ਪ੍ਰੇਮ ਪਿਆਰ ਤੁਹਾਡੇ ਨਾਲ ਵੀ ਇਸੇ ਤਰ੍ਹਾਂ ਚੱਲਦਾ ਰਹੇ, ਬਾਕੀ ਸਾਰੇ ਜਿਹੜੇ ਵੀਰ ਵੀਡੀਓ ਵੇਖਣੇ ਉਹਨਾਂ ਨੂੰ ਵੀ ਚੱਲਦਾ ਰਹੇ ਤੇ ਆਈ ਚਲਾਈ ਹਰ ਕਿਸੇ ਦੀ ਚੱਲਦੀ ਰਹੇ।
ਠੀਕ ਹੈ ਜੀ,
ਧੰਨਵਾਦ ਵੀਰ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਆ ਪਸ਼ੂ ਜਿਹੜੇ ਵੀਰ ਜੀ ਹੁਣਾਂ ਨੇ ਟੋਟਲ 4 ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।